ਬੋਲ ਬੋਲ ਕਹਿਣ ਲੱਗੇ ਵਾਹਿਗੁਰੂ। ਉਹਨੇ ਦੋ ਜਹਾਨ ਦੀ ਲਾ ਲਈ ਖਾਲਸਾ ਜੀਓ, ਜ਼ਬਾਨ ਨੇ ਥੋੜੀ ਜੀ ਹਰਕਤ ਕੀਤੀ, ਪਹਿਲਾ ਹੀ ਅੱਖਰ ਬੋਲਿਆ ਮਸਾ ਮਸਾ। ਤੀਜੀ ਵੇਰ ਕਿਹਾ ਬੋਲ ਵਾਹਿਗੁਰੂ। ਤੁਸੀਂ ਵੀ ਬੋਲੋ ਖਾਲਸਾ ਜੀ, ਉਹ ਤਰ ਜਾਓਗੇ। ਇਹ ਕਹਾਣੀ ਨਹੀਂ ਹੈ, ਸਾਡੀ ਕਹਾਣੀ ਹੈ। ਮੈਂ ਕੋਈ ਭਾਲੇ ਦੀ ਕਹਾਣੀ ਨਹੀਂ ਸੁਣਾ ਰਿਹਾ ਤੁਹਾਨੂੰ। ਇਹ ਅਸੀਂ ਹੈਗੇ ਉਹ ਜਿਹੜੇ ਗੁਰੂਆਂ ਕੋਲ ਰਹਿ ਕੇ ਗੁਰੂ ਦੀ ਪਰਵਾਹ ਨਹੀਂ ਕਰਦੇ, ਜਿਹੜੇ ਸੰਤਾਂ ਕੋਲ ਰਹਿ ਕੇ ਸੰਤਾਂ ਦੀ ਪਰਵਾਹ ਨਹੀਂ ਕਰਦੇ, ਅਸੀਂ ਸਾਰੇ ਹੀ ਭਾਲੇ ਹੈਗੇ। ਤੀਜੇ ਵੇਰੀ ਜਿਸ ਵੇਲੇ ਕਿਹਾ ਨਾ, ਉਹਦੇ ਮੂੰਹੋਂ ਨਿਕਲਿਆ ਵਾਹਿਗੁਰੂ। ਬਸ ਖਾਲਸਾ ਜੀ, ਉਹ ਸਾਰਾ ਡੇਰਾ ਜਕਾਰੇ ਤੇ ਗੂੰਜਾਂ ਨਾਲ ਗੂੰਜ ਪਿਆ। ਹਾਂ, ਤੁਸੀਂ ਤੇ ਇਹੋ ਜਿਹਾ ਜਕਾਰਾ ਛੱਡ ਰਹੇ ਕਿ ਇੱਥੇ ਲੀਰੀ ਵੀ ਨਹੀਂ ਹਲੀ, ਉਹਨਾਂ ਨੇ ਕੰਧਾਂ ਲਾਤੀਆਂ ਸੇਵਾਦਾਰਾਂ ਨੇ। ਕਈ ਵਿਚਾਰੇ ਸੰਗਦੇ ਜਕਾਰਾ ਛੱਡਣ ਨੂੰ। ਖਾਲਸਾ ਜੀ, ਉਹ ਚੰਗੇ ਕੰਮ ਨੂੰ ਨਹੀਂ ਸੰਗਣਾ, ਹਾਂ ਕੋਈ ਗਲਤ ਕੰਮ ਕਰਨਾ ਹੋਵੇ ਤੇ ਜ਼ਰੂਰ ਸੰਗਣਾ। ਜਕਾਰਾ ਛੱਡਣ ਨੂੰ ਕਾਹਦੀ ਸੰਗ ਆਈ? ਪਾੜ ਦਿਓ ਗਲੇ ਪੂਰੇ। ਹਾਂ, ਹੁਣ ਪਤਾ ਲੱਗਿਆ ਕਿ ਤੁਸੀਂ ਬੈਠੇ ਹੋ। ਹਾਂ, ਮੈਨੂੰ ਵੀ ਪਤਾ ਲੱਗਿਆ ਕਿ ਮੈਂ ਮੈਂ ਕਿਸੇ ਦੇ ਸਾਹਮਣੇ ਬੋਲ ਰਿਹਾ। ਮਹਾਰਾਜ ਕਹਿਣ ਲੱਗੇ ਸਿਰ ਤੇ ਹੱਥ ਰੱਖ ਕੇ ਬਾਬਾ ਹਰੀ ਸਿੰਘ ਕਹਿਣ ਲੱਗੇ ਲੰਗਰ ਵਿੱਚ ਚੱਲ ਜਾ, ਹੁਣ ਚਾਲੀ ਦਿਨ ਨਾਮ ਜਪ ਤੇ ਚਾਲੀ ਦਿਨ ਸੇਵਾ ਕਰ, ਮੂੰਹੋਂ ਦੁਨਿਆਵੀ ਗੱਲ ਨਹੀਂ ਕਰਨੀ, ਮੂੰਹੋਂ ਸੰਸਾਰੀ ਗੱਲ ਨਹੀਂ ਕਰਨੀ, ਜਾਂ ਤੈਨੂੰ ਸੰਗਤਾਂ ਸੰਤਾਂ ਵਾਂਗੂ ਪੂਜਣਗੀਆਂ। ਵਰ ਦਿੱਤਾ ਖਾਲਸਾ ਜੀ।